ਕੱਲ੍ਹ ਨੂੰ ਭੁਲਾ ਦੇ ਤੇਰਾ ਖਤਰੇ 'ਚ ਅੱਜ ਹੈ। ਕੱਲ੍ਹ ਨੂੰ ਭੁਲਾ ਦੇ ਤੇਰਾ ਖਤਰੇ 'ਚ ਅੱਜ ਹੈ। ਬਚ ਲੈ ਪੰਜਾਬੀਆ, ਬਚ ਲੈ ਪੰਜਾਬੀਆ ਜੇ ਬਚਣੇ ਦਾ ਚੱਜ ਹੈ। ਬਚ ਲੈ ਪੰਜਾਬੀਆ ਜੇ ਬਚਣੇ ਦਾ ਚੱਜ ਹੈ। ਜ਼ਹਿਰ ਵੇਚ ਰਹੀਆਂ ਤੈਨੂੰ ਜੂਸ ਦੀਆਂ ਰੇਹੜੀਆਂ, ਨਿਰਾ ਪੁਰਾ ਰੋਗ ਹੈ ਮਠਾਈਆਂ ਖਾਵੇ ਜਿਹੜੀਆਂ। ਜ਼ਹਿਰ ਵੇਚ ਰਹੀਆਂ ਤੈਨੂੰ ਜੂਸ ਦੀਆਂ ਰੇਹੜੀਆਂ, ਨਿਰਾ ਪੁਰਾ ਰੋਗ ਹੈ ਮਠਾਈਆਂ ਖਾਵੇ ਜਿਹੜੀਆਂ। ਤੱਤਾ ਤੱਤਾ ਗੁੜ ਵੀ ਬਿਮਾਰੀਆਂ ਦਾ ਸੱਦ ਹੈ। ਬਚ ਲੈ ਪੰਜਾਬੀਆ, ਬਚ ਲੈ ਪੰਜਾਬੀਆ ਜੇ ਬਚਣੇ ਦਾ ਚੱਜ ਹੈ। ਬਚ ਲੈ ਪੰਜਾਬੀਆ ਜੇ ਬਚਣੇ ਦਾ ਚੱਜ ਹੈ। ਦੇਸੀ ਘਿਓ ਕਹਿ ਕੇ ਕੱਟੀ ਗਈ ਤੇਰੀ ਜੇਬ ਏ, ਦੁੱਧ ਵੀ ਮਿਲਾਵਟੀ ਪਨੀਰ ਵੀ ਫਰੇਬ ਏ। ਦੇਸੀ ਘਿਓ ਕਹਿ ਕੇ ਕੱਟੀ ਗਈ ਤੇਰੀ ਜੇਬ ਏ, ਦੁੱਧ ਵੀ ਮਿਲਾਵਟੀ ਪਨੀਰ ਵੀ ਫਰੇਬ ਏ। ਰਹਿ ਗਿਆ ਨਾ ਕੋਈ ਹੁਣ ਜੀਣ ਵਾਲਾ ਹੱਦ ਹੈ। ਬਚ ਲੈ ਪੰਜਾਬੀਆ, ਬਚ ਲੈ ਪੰਜਾਬੀਆ ਜੇ ਬਚਣੇ ਦਾ ਚੱਜ ਹੈ। ਬਚ ਲੈ ਪੰਜਾਬੀਆ ਜੇ ਬਚਣੇ ਦਾ ਚੱਜ ਹੈ। ਮੇਲਿਆਂ 'ਚ ਖਾਣ ਦਾ ਸਮਾਨ ਵੀ ਤਾਂ ਸ਼ੱਕੀ ਏ, ਹੇਰਾ ਫੇਰੀਆਂ 'ਚ ਸਾਡੀ ਬੜੀ ਹੀ ਤਰੱਕੀ ਹੈ। ਮੇਲਿਆਂ 'ਚ ਖਾਣ ਦਾ ਸਮਾਨ ਵੀ ਤਾਂ ਸ਼ੱਕੀ ਏ, ਹੇਰਾ ਫੇਰੀਆਂ 'ਚ ਸਾਡੀ ਬੜੀ ਹੀ ਤਰੱਕੀ ਹੈ। ਘਰਾਂ 'ਚ ਬਣਾ ਲੈ ਖਾਣਾ ਇੱਥੇ ਵਿੱਚ ਹੀ ਸੁਚੱਜ ਹੈ। ਘਰਾਂ 'ਚ ਬਣਾ ਕੇ ਖਾਣ ਵਿੱਚ ਹੀ ਸੁਚੱਜ ਹੈ। ਬਚ ਲੈ ਪੰਜਾਬੀਆ, ਬਚ ਲੈ ਪੰਜਾਬੀਆ ਜੇ ਬਚਣੇ ਦਾ ਚੱਜ ਹੈ, ਬਚ ਲੈ ਪੰਜਾਬੀਆ ਜੇ ਬਚਣੇ ਦਾ ਚੱਜ ਹੈ, ਬਚ ਲੈ ਪੰਜਾਬੀਆ ਜੇ ਬਚਣੇ ਦਾ ਚੱਜ ਹੈ, ਕੱਲ੍ਹ ਨੂੰ ਭੁਲਾ ਦੇ ਤੇਰਾ ਖਤਰੇ 'ਚ ਅੱਜ ਹੈ। ਬਚ ਲੈ ਪੰਜਾਬੀਆ, ਬਚ ਲੈ ਪੰਜਾਬੀਆ ਜੇ ਬਚਣੇ ਦਾ ਚੱਜ ਹੈ, ਬਚ ਲੈ ਪੰਜਾਬੀਆ ਜੇ ਬਚਣੇ ਦਾ ਚੱਜ ਹੈ।